ਧੰਨ ਗੁਰੂ ਨਾਨਕ ਸਾਹਿਬ ਜੀ ਅਤੇ ਭਾਈ ਲਹਿਣਾ ਜੀ, ਆਤਮਿਕ ਮਿਲਾਪ ਦੀ ਕਹਾਣੀ। ਇਹ ਉਹ ਸਮਾਂ ਸੀ ਜਦੋਂ ਧਰਤੀ ਤੇ ਅਹੰਕਾਰ, ਜਾਤ-ਪਾਤ ਅਤੇ ਡਰ ਦਾ ਹਨੇਰਾ ਛਾਇਆ ਹੋਇਆ ਸੀ। ਮਨੁੱਖ ਮਨੁੱਖ ਨਾਲ ਨਹੀਂ, ਸਗੋਂ ਆਪਣੀ ਹਵਸ ਨਾਲ ਜੀ ਰਿਹਾ ਸੀ। ਇਹਨਾਂ ਅੰਧਕਾਰ ਭਰੇ ਦਿਨਾਂ ਵਿੱਚ ਵਾਹਿਗੁਰੂ ਨੇ ਇੱਕ ਜੋਤ ਧਰਤੀ ਤੇ ਭੇਜੀ, ਧੰਨ ਗੁਰੂ ਨਾਨਕ ਸਾਹਿਬ ਜੀ। ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਜਿਨ੍ਹਾਂ ਨੂੰ ਹੋ ਜਾਂਦੇ, ਉਹਨਾਂ ਦਾ ਜੀਵਨ ਬਦਲ ਜਾਂਦਾ। ਗੁਰੂ ਜੀ ਦੇ ਬਚਨ ਸਿਰਫ ਸੁਣਨ ਲਈ ਨਹੀਂ ਹੁੰਦੇ ਸਨ, ਉਹ ਮਨ ਦੇ ਅੰਦਰ ਤੱਕ ਉਤਰ ਜਾਂਦੇ ਸਨ। ਇੱਕ ਦਿਨ ਇੱਕ ਨੌਜਵਾਨ, ਨਾਮ ਸੀ ਭਾਈ ਲਹਿਣਾ, ਸ਼ਿਵ ਭਗਤ ਸੀ। ਉਹ ਆਪਣੇ ਧਾਰਮਿਕ ਯਾਤਰਾ ਦੌਰਾਨ ਸੰਗਤ ਸਮੇਤ ਜਾ ਰਿਹਾ ਸੀ। ਰਾਹ ਵਿੱਚ ਕਿਸੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਬਾਰੇ ਦੱਸਿਆ। ਜਿਵੇਂ ਹੀ ਭਾਈ ਲਹਿਣਾ ਨੇ ਗੁਰੂ ਜੀ ਦਾ ਨਾਮ ਸੁਣਿਆ, ਉਸ ਦੇ ਮਨ ਵਿੱਚ ਇੱਕ ਅਜੀਬ ਸ਼ਾਂਤੀ ਉਤਰੀ। ਜਦੋਂ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਲਈ ਪਹੁੰਚੇ, ਤਾਂ ਗੁਰੂ ਜੀ ਦਰਖਤ ਹੇਠਾਂ ਬੈਠੇ ਸਨ। ਮੱਥੇ ਤੇ ਅਜੀਬ ਨੂਰ, ਅੱਖਾਂ ਵਿੱਚ ਕਰੁਣਾ ਅਤੇ ਚਿਹਰੇ ਤੇ ਸ਼ਾਂਤੀ ਸੀ। ਭਾਈ ਲਹਿਣਾ ਨੇ ਦੋਵੇਂ ਹੱਥ ਜੋੜ ਕੇ ਸਿਰ ਨਿਵਾਇਆ। ਗੁਰੂ ਨਾਨਕ ਸਾਹਿਬ ਜੀ ਨੇ ਪਿਆਰ ਨਾਲ ਦੇਖਿਆ ਅਤੇ ਆਸ਼ੀਰਵਾਦ ਦਿੰਦਿਆਂ ਕਿਹਾ, ਲਹਿਣਾ, ਤੂੰ ਸੱਚ ਦੀ ਖੋਜ ਵਿੱਚ ਹੈ। ਉਹ ਇੱਕ ਪਲ ਸੀ, ਉਹ ਪਲ ਜਿਸ ਵਿੱਚ ਭਾਈ ਲਹਿਣਾ ਦਾ ਜੀਵਨ ਬਦਲ ਗਿਆ। ਭਾਈ ਲਹਿਣਾ ਨੇ ਗੁਰੂ ਜੀ ਨੂੰ ਆਪਣਾ ਮਨ, ਆਪਣੀ ਸੋਚ, ਆਪਣਾ ਅਹੰਕਾਰ ਸਭ ਕੁਝ ਸਮਰਪਿਤ ਕਰ ਦਿੱਤਾ। ਉਹ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਏ। ਗੁਰੂ ਜੀ ਨੇ ਕਈ ਵਾਰੀ ਉਹਨਾਂ ਦੀ ਪਰਖ ਕੀਤੀ, ਪਰ ਭਾਈ ਲਹਿਣਾ ਹਰ ਇਮਤਿਹਾਨ 'ਚ ਖਰੇ ਉਤਰੇ। ਕਈ ਸਾਲਾਂ ਦੀ ਸੇਵਾ, ਨਿਮਰਤਾ ਅਤੇ ਪੂਰਨ ਆਗਿਆਕਾਰੀ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਨੇ ਉਹ ਮਹਾਨ ਫੈਸਲਾ ਕੀਤਾ ਜੋ ਇਤਿਹਾਸ ਬਣ ਗਿਆ। ਇੱਕ ਦਿਨ ਸੰਗਤ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣਾ ਨੂੰ ਨੇੜੇ ਬੁਲਾਇਆ। ਪਿਆਰ ਨਾਲ ਹੱਥ ਰੱਖ ਕੇ ਕਿਹਾ, ਅੱਜ ਤੋਂ ਤੂੰ ਮੇਰਾ ਅਕਸ ਹੈ, ਤੂੰ ਗੁਰੂ ਅੰਗਦ ਹੈ। ਉਹ ਸਿਰਫ ਨਾਮ ਦੀ ਗੱਦੀ ਨਹੀਂ ਸੀ, ਉਹ ਗੁਰੂ ਜੋਤ ਦਾ ਸੰਚਾਰ ਸੀ। ਇਸ ਪਲ ਨੇ ਸਾਨੂੰ ਸਿਖਾਇਆ, ਗੁਰੂ ਦੀ ਨਜ਼ਰ ਜਾਤ ਨਹੀਂ ਵੇਖਦੀ, ਉਹ ਸੇਵਾ, ਸਬਰ ਅਤੇ ਸਮਰਪਣ ਵੇਖਦੀ ਹੈ। ਅੱਜ ਵੀ ਜਦੋਂ ਅਸੀਂ ਇਹ ਤਸਵੀਰ ਵੇਖਦੇ ਹਾਂ, ਗੁਰੂ ਨਾਨਕ ਸਾਹਿਬ ਜੀ ਆਸ਼ੀਰਵਾਦ ਦੇ ਰਹੇ ਹਨ ਅਤੇ ਭਾਈ ਲਹਿਣਾ ਨਿਮਰਤਾ ਨਾਲ ਬੈਠੇ ਹਨ, ਤਾਂ ਇਹ ਸਿਰਫ ਇੱਕ ਚਿੱਤਰ ਨਹੀਂ, ਇਹ ਸਿੱਖੀ ਦਾ ਸੱਚਾ ਦਰਸ਼ਨ ਹੈ। ਜਿੱਥੇ ਅਹੰਕਾਰ ਮੁੱਕਦਾ ਹੈ, ਉੱਥੇ ਗੁਰੂ ਮਿਲਦਾ ਹੈ।